ਹੋ ਗਿਆ, ਨਾਲ ਹੀ ਬਾਬਾ ਜੀ ਬੋਲ ਰਹੇ ਤੇ। ਜਿਹੜੀ ਦੂਜੀ ਟੀਮ ਨਿਕਲੀ ਆ ਤੇਰੀ ਫਰਿਆਦ ਉਹਨਾਂ ਵਾਲੀ, ਉਹ ਬਾਹਰ ਨਿਕਲੇ ਸੀਗੇ ਤੇ ਸਾਨੂੰ ਤਾਂ ਇਹਦਾ ਵੀ ਕਦੇ ਵੀ ਫਰਿਆਦ ਉਹਨਾਂ ਪਰ ਅਟੈਕ ਹੋ ਗਿਆ। ਜਿਹੜਾ ਉਹਦਾ ਸਪਾਂਸਰ ਸੀਗਾ ਪ੍ਰਮੋਟਰ, ਉਹ ਬੰਦੇ ਦੇ ਅਟੈਕ, ਉਹ ਨਹੀਂ ਕਿ ਬੰਦੇ ਆਏ ਨਾਲ ਬਾਹਰੋਂ, ਲੋਕ ਦੱਸ ਰਹੇ ਆ। ਇੱਕ ਬੰਦੇ ਨੇ ਕਹਿੰਦਾ ਬਾਈ ਫੋਟੋ ਕਰਾਉਣੀ ਹੈ, ਉਹ ਫੋਟੋ ਕਰਾਉਣ ਲੱਗਾ, ਦੂਏ ਬੰਦੇ ਨੇ ਪਿੱਛੇ ਤੇ ਕੰਬਲ ਪਾ ਲਿਆ ਉੱਪਰ। ਕੰਬਲ ਪਤਾ ਨਹੀਂ ਲੋਈ ਕਿਆ ਪਾਇਆ ਜੋ ਵੀ ਹੈ ਤਾਂ ਉਹ ਦੱਬ ਲਿਆ। ਨਾਲ ਹੀ ਤੀਆ ਬੰਦਾ ਆਇਆ, ਪ੍ਰੋਪਰਟੀ ਇੱਥੇ ਰੱਖੀ, ਠਾਹ ਠਾਹ ਕਰਾ ਕੇ ਉਹ ਮਾਰਿਆ ਬਰਾਸਟ ਹਥਿਆਰ ਦਾ। ਦੱਸੋ ਵੀ ਬਰਾਸਟ ਹਥਿਆਰ ਕਿੱਥੋਂ ਆ ਗਏ? ਜੇ ਮੈਂ ਲਾਇਸੈਂਸ ਬਣਾਉਣ ਚਲੇ ਗਿਆ, ਸਾਡਾ ਤਾਂ ਕੋਈ ਬਣਾ ਕੇ ਦਿੰਦਾ।
ਆਟੋਮੈਟਿਕ ਹੀ ਹੁੰਦੇ ਨੇ ਇਹਨਾਂ ਕੋਲ ਤਾਂ ਵੱਡੇ ਜਿਹੜੇ ਜਗਾਨੇ ਜਗੂਨੇ।
ਆਹਾ, ਉਹ ਹਥਿਆਰ ਕਿੱਥੋਂ ਆ ਗਏ?
ਅੱਛਾ, ਇਹ ਲੋਈ ਲੋਈ ਪਾ ਕੇ ਫੇਰ ਐਂ ਕੀਤਾ।
ਬਹੁਤ ਪਲੈਨਿੰਗ ਨਾਲ ਕੰਮ ਹੋਇਆ ਬਾਈ। ਹੁਣ ਪਤਾ ਹੀ ਨਹੀਂ ਲੱਗ ਰਿਹਾ ਕੁਛ ਵੀ ਕੌਣ ਹੈ ਤਾਂ ਕੌਣ ਨਹੀਂ, ਕਿਉਂਕਿ ਹਨੇਰਾ ਹਨੇਰੇ ਦਾ ਫਾਇਦਾ ਚੱਕਿਆ ਗਿਆ।
ਤੇ ਡਰ ਵੀ ਤੁਹਾਨੂੰ ਦੇਖੋ, ਉਹਨਾਂ ਨੂੰ ਕੋਈ ਨਹੀਂ ਲੱਗਿਆ ਕਿ ਲੋਈ ਪਾਉਣੀ ਆ, ਫੇਰ ਫੜਨਾ, ਫੇਰ ਐਂ ਕਰਨਾ।
ਬਾਈ ਹੁਣ ਮੰਨ ਲੈ ਤੁਸੀਂ ਮੰਨ ਲਓ ਮੈਂ ਖੇਲ ਕੇ ਬਾਹਰ ਨਿਕਲਿਆ, ਮੈਨੂੰ ਤੁਸੀਂ ਉਹ ਕਹਿਤਾ ਬਾਈ ਫੋਟੋ ਕਰਾਉਣੀ। ਅੱਜ ਕੱਲ੍ਹ ਆਹੀ ਆਮ ਹੈ, ਹਰੇਕ ਫੋਟੋ ਕਰਾਉਣ ਦਾ ਚਸਕਾ ਜਿਹਾ ਹਨਾ, ਇਹੀ ਸਵਾਲ ਚੱਲ ਰਿਹਾ। ਕੋਈ ਬੰਦਾ ਫੋਟੋ ਅਗਲਾ ਚੱਲ ਕਹਿੰਦਾ ਵੀ ਕਰਾ ਲਓ ਯਾਰ, ਹੁਣ ਵਧੀਆ ਬੰਦਾ ਚੱਲ ਅਗਲਾ ਨਾ ਵੀ ਨਹੀਂ ਮਨਾ ਵੀ ਨਹੀਂ ਕਰਦਾ, ਉਹਨੇ ਤਕੜੇ ਪਲੇਅਰ ਹੈ। ਚਲ ਉਹਨੇ ਫੋਟੋ ਕਰਾਉਣ ਦੇ ਬਾਅਦ ਚੱਲ ਹਾਂ ਕਰੀ। ਹੁਣ ਅਸੀਂ ਕਿਹੜਾ ਦੇਖਦੇ ਤਾਂ ਇੱਥੇ ਬੈਠੇ ਤੇ ਸਾਰੀ ਦੁਨੀਆ ਤੇ ਘੱਟੋ ਘੱਟ ਮੈਂ ਕਹਿੰਦਾ ਜ਼ਿਆਦਾ ਨਹੀਂ ਤਾਂ ਵੀਹ ਹਜ਼ਾਰ ਦੇ ਗੇੜ 'ਚ ਤਾਂ ਬੰਦਾ ਹੋਣਾ। ਕਿ ਬਾਬਾ ਜੀ ਮੇਨ ਇੱਥੇ ਆਪਣੀ ਅਨਾਉਂਸਮੈਂਟ ਕਰੀ ਭਾਈ ਇੱਕ ਜਨਵਰੀ ਵੀਹ ਸੌ ਛੱਬੀ ਨੂੰ ਉੱਥੇ ਆਉਣਾ ਹੰਸਾਲੀ ਸਾਹਿਬ, ਕਿ ਸਾਰੀ ਜਨਤਾ ਇੱਧਰ ਧਿਆਨ ਦੇ ਵਿੱਚ ਦੀ ਬਣੀ ਹੋਈ ਸੀ ਨਾਲ।
ਕਿੰਨੇ ਜਾਣੇ ਸੀ ਉਹ?
ਬਾਈ ਛੇ ਦੇ ਛੇ ਜਣੇ ਤਾਂ ਜਿਹੜੇ ਦੁਨੀਆ ਦੱਸੇ ਉਹ ਕਈ ਵੱਧ ਵੀ ਹੋ ਸਕਦੇ। ਇੱਕ ਬਲੈਰੋ ਇੱਧਰ ਨੂੰ ਭੱਜੀ, ਤਿੰਨ ਬੰਦੇ ਮੋਟਰਸਾਈਕਲ ਤੇ ਇੱਧਰ ਨੂੰ ਭੱਜੇ ਹੈ।
ਫੋਰਚੂਨਰ ਸੀਗੀ, ਹਾਂਜੀ, ਉਹ ਉੱਥੋਂ ਮੁੜੀ ਆ ਫੋਰਚੂਨਰ, ਮੈਂ ਆਪ ਦੇਖਿਆ।
ਠੀਕ ਹੈ, ਫੁੱਲ ਪਲੈਨਿੰਗ ਦੇ ਵਿੱਚ ਕੰਮ ਹੋਇਆ। ਹੁਣ ਜਿੰਨਾ ਜਿੰਨਾ ਜਿੱਦਾਂ ਜਿੱਦਾਂ ਕਿਸੇ ਨੇ ਦੇਖਿਆ ਉਦਾਂ ਤਾਂ ਦੱਸਦੇ। ਅਸੀਂ ਤਾਂ ਫਿਰ ਇਹੀ ਕਿਹਾ ਮਾ ਮੁੰਡਿਓ ਫੜ ਲਓ, ਇਹ ਦੇਖੋ ਜਾਣ ਨਾ ਦਿਓ। ਉਹ ਫਿਰ ਸਾਲੇ ਤਾਂ ਭੱਜੇ ਆ। ਜਾਂਦੇ ਜਾਂਦੇ ਵੀ ਦੋ ਹਵਾਈ ਫਾਇਰ ਕਰੇ ਆ, ਇਕੱਠਾ ਬਰਸਟ ਵੱਜਿਆ ਪਹਿਲਾਂ ਸੱਤ ਅੱਠ ਰਾਉਂਡਾਂ ਦਾ, ਉਹਦੇ ਬਾਅਦ ਤਿੰਨ ਰਾਉਂਡ ਫੇਰ ਸਿੰਗਲ ਸਿੰਗਲ 'ਚ ਚੱਲੇ ਆ, ਉਹਦੇ ਬਾਅਦ ਲਾਸਟ ਦੋ ਹਵਾਈ ਫਾਇਰ ਹੋਏ ਆ। ਹੁਣ ਦੇਖ ਲਓ ਕਿੰਨੇ ਦਸ ਬਾਰਾਂ ਰਾਉਂਡ ਚੱਲੇ ਆ ਜੀ।
ਮਨਕੀਰਤ ਔਲਖ ਨੇ ਹਜੇ ਆਉਣਾ ਸੀ ਨਾ।
ਹਾਂ ਜੀ, ਆਉਣਾ ਸੀਗਾ, ਹਲੇ ਆਏ ਨਹੀਂ ਸੀਗੇ। ਹੁਣ ਬਾਈ
ਪਹਿਲਾਂ ਉਹ ਵੇਟ ਕਰ ਰਹੇ ਹੋਣਗੇ, ਦੇਖ ਰਹੇ ਹੋਣਗੇ ਕਿ ਕਦੋਂ ਕੱਲਾ ਹੁੰਦਾ ਜਾਂ ਐਂ।
ਹੋਰ ਹੈ, ਜਦ ਮੈਚ ਚੱਲ ਰਿਹਾ ਹੈਗਾ, ਜਦ ਚੱਲਦੇ ਮੈਚ ਦੇ ਵੀ ਸਾਰੀ ਦੁਨੀਆ ਦਾ ਫੋਕਸ ਤਾਂ ਮੈਚ ਦੇ ਉੱਪਰ ਸੀ। ਮੈਚ ਜਿਉਂ ਜਿਉਂ ਹੁਣ ਦੋ ਪਹਿਲਾ ਰਾਉਂਡ ਨਿਕਲ ਗਿਆ ਸੀ, ਦੂਜਾ ਰਾਉਂਡ ਸਟਾਰਟ ਸੀ। ਹੁਣ ਤੁਹਾਨੂੰ ਪਤਾ ਕਰੀਮ ਲੱਗ ਪਈ ਸੀ ਇਕੱਠੀ ਹੋਣ,
ਕੀ ਕਹਿੰਦੇ ਬਾਈ ਸੀ?
ਉਹਨਾਂ ਦਾ ਅੰਦਰ ਬੰਦਾ ਹੋਣਾ ਇੱਕ, ਉਹਨਾਂ ਨੇ ਫੋਨ ਕਰਕੇ ਕਰਿਆ ਹੋਣਾ ਵੀ ਬੰਦੇ ਨਿਕਲ ਰਹੇ ਆ। ਹਾਂ, ਇਹ ਸਕੀਮ ਹੋਣੀ ਉਹਨਾਂ ਦੀ।
ਪੂਰੇ ਬੰਦੇ ਪਲੈਨਿੰਗ ਨਾਲ ਸੀ ਇੱਥੇ, ਫੀਲਡਿੰਗ ਲਾਈ ਹੋਈ ਸੀ ਪੂਰੀ।
ਹਾਂ, ਪਲੈਨਿੰਗ ਨਾਲ ਹੁੰਦਾ ਕੰਮ ਨਾ ਭਰਾ ਮੇਰੇ।
ਪੂਰੀ ਫੁੱਲ ਫੁੱਲ ਟਾਈਟ ਕਰੀ ਹੋਈ ਸੀ, ਫੁੱਲ ਕੰਮ ਹੋਇਆ ਹੋਇਆ। ਯਾਨੀ ਕਿ ਚਲੋ ਚਾਹੇ ਕੁਝ ਵੀ ਹੈ ਬਾਈ, ਪਰ ਇਹ ਸਾਲਾ ਬਹੁਤ- ਜੋ ਵੀ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ।
ਸੰਦੀਪ ਨੰਗਲ ਅੰਬੀਆਂ ਤੁਸੀਂ ਦੇਖੋ, ਉਹਨੂੰ ਇਸ ਤਰ੍ਹਾਂ ਮਾਰਿਆ ਸੀ।
ਟੌਪ ਦਾ ਪਲੇਅਰ ਸੀਗਾ। ਹੁਣ ਮੇਜਰ ਲੀਗ ਆ ਰਹੀ ਸੀਗੀ, ਜਨਵਰੀ ਮਹੀਨੇ ਹੀ ਹੋਣੀ ਸੀਗੀ। ਇਹ ਜੋ ਵੀ ਕਰਾ ਰਹੇ ਆ ਤੁਹਾਨੂੰ ਵੀ ਪਤਾ ਕੌਣ ਕਰਾ ਰਿਹਾ ਹਨਾ। ਪਰ ਜੋ ਵੀ ਹੋਇਆ ਬਾਈ ਬਹੁਤ ਗਲਤ ਹੋਇਆ। ਬਾਈ ਦਾ ਛੇ ਤਰੀਕ ਨੂੰ ਵਿਆਹ ਹੋਇਆ ਸੀਗਾ, ਕਿਸੇ ਦੀ ਧੀ, ਕਿਸੇ ਦੀ ਭੈਣ ਹੈ ਹਨਾ। ਅਗਲੇ ਦਾ ਕਿਸੇ ਦਾ ਪੁੱਤ ਸੀਗਾ, ਕਿਸੇ ਦਾ ਜਵਾਈ ਸੀਗਾ, ਕਿਸੇ ਦਾ ਭਾਈ ਸੀਗਾ, ਅਗਲੇ ਦਾ ਘਰ ਦਾ ਦੀਵਾ ਬੁਝ ਗਿਆ। ਜੋ ਵੀ ਹੋਇਆ ਜੀ ਬਹੁਤ ਗਲਤ ਹੋਇਆ। ਬਾਕੀ ਬਾਬਾ ਹਨੂਮਾਨ ਸਿੰਘ ਜੀ ਨੇ ਨੱਬੇ ਦਿਨਾਂ ਦੇ ਵਿੱਚ ਵਿੱਚ ਆਪੇ ਇਨਸਾਫ ਕਰਨਾ। ਉਹ ਬੰਦਿਆਂ ਦੇ ਬਾਈ ਐਂ ਦੇਖੀ ਵੀ ਕੀੜੇ ਪੈ ਕੇ ਮਰੂੰਗੇ ਜੋ ਵੀ ਹੈ। ਤੇ
ਬਾਈ ਬਲੈਰੋ ਗੱਡੀ ਇਧਰਲੀ ਸਾਈਡ ਖੜੀ ਸੀ,
ਹਾਂਜੀ, ਇਹ ਸਾਈਡ ਬਲੈਰੋ ਸੀਗੀ, ਉਧਰ ਸਾਈਡ ਫੋਰਚੂਨਰ ਸੀਗੀ, ਮੋਟਰਸਾਈਕਲ ਪਤਾ ਨਹੀਂ ਕਿਹੜਾ ਸੀਗਾ, ਮੋਟਰਸਾਈਕਲ ਦਾ ਪਤਾ ਕਿਹੜਾ ਸੀਗਾ।
ਤਿੰਨ ਚਾਰ ਬੰਦੇ ਇੱਥੇ ਬੈਠੇ ਸੀ ਜਿਹੜੇ ਕਿਹਾ ਜਾ ਰਿਹਾ ਕਿ ਉੱਪਰ ਹੀ ਬੈਠੇ ਸੀ।
ਜਿਹੜਾ ਉਹ ਬੈਰੀਗੇਟ ਲੱਗੇ ਹੋਏ ਨੇ, ਬਾਉਂਸਰ ਇੱਥੇ ਘੱਟੋ ਘੱਟ ਦੋ ਢਾਈ ਸੌ ਦਾ ਬਾਉਂਸਰ ਘੁੰਮ ਰਿਹਾ ਸੀਗਾ ਅੰਦਰ, ਫਾਲਤੂ ਬੰਦਾ ਵੜਨ ਨਹੀਂ ਦਿੰਦੇ ਤੇ ਉਹ ਬਾਉਂਸਰ ਯਾਨੀ ਕਿ ਗੇਟ ਤੋਂ ਬਾਹਰ ਜਾ ਕੇ ਫੋਟੋ ਦੇ ਬਹਾਨੇ ਦੇ ਵਿੱਚ ਕੰਮ ਹੋਇਆ ਜੋ ਵੀ ਹੋਇਆ, ਵੀ ਆਪਾਂ ਫੋਟੋ ਕਰਾਉਣੀ ਹੈਗੀ। ਉਹ ਚਲੋ ਕੋਈ ਵੀ ਹੈ ਬਾਈ, ਚਾਹੇ ਤੁਸੀਂ ਉਹ ਮੰਨ ਲਓ ਹੁਣ ਸਟਾਰ ਬੰਦਾ ਅਗਲਾ ਫੋ ਅਗਲਾ ਲਾਲਚ ਲਾ ਲਓ, ਚਲੋ ਕੁਝ ਵੀ ਲਾ ਲਓ ਵੀ ਐਂ ਹੋਇਆ, ਜੋ ਵੀ ਹੋਇਆ ਬਾਈ ਬਹੁਤ ਗਲਤ ਹੋਇਆ।